ਹੈ ਬਈ ਪਲਾਸਕਟ ਦੀ ਡਿਲੀਵਰੀ ਦੇ ਬਾਰੇ ਸੁਣਦੇ ਤੇ ਦੇਖ ਵੀ ਲਓ ਅੱਜ। ਅਸੀਂ ਤਾਂ ਦੇਖ ਲਿਆ, ਤਾਰ ਦਾ ਪੜਾਕਾ ਪਿਆ, ਡਿਲੀਵਰੀ ਉਹ ਫੁੱਕ ਗਈ। ਆ ਸਾਹਮਣੇ ਮੋਟਰ ਗਈ ਵਿੱਚ, ਸੱਠ ਕੁ ਫੁੱਟ, ਇੱਕ ਸੌ ਤੀਹ ਕੁ ਫੁੱਟ ਤੇ ਦੀ ਸੱਠ ਕੁ ਫੁੱਟ ਬਾਹਰ ਆ ਗਈ, ਸੱਤਰ ਫੁੱਟ ਡਿਲੀਵਰੀ ਵਿੱਚ ਗਈ, ਨਾਲੇ ਮੋਟਰ ਗਈ। ਉਹ ਲੱਗੇ ਪਏ ਨੇ ਬੰਦੇ ਕੱਢਣ। ਦੇਖੋ ਹੁਣ ਨਿਕਲਦੀ ਆ, ਕੀ ਬਣਦਾ। ਕੁੰਡੀਆਂ ਸਾਰਿਆਂ ਕੱਲ ਦੇ, ਕਦੇ ਨਿਕਲ ਜਾਂਦੀ ਆ, ਕਦੇ ਪੈ ਜਾਂਦੀ ਆ, ਕਦੇ ਨਿਕਲ ਜਾਂਦੀ ਆ, ਕਦੇ ਪੈ ਜਾਂਦੀ ਆ।
ਆ ਜਾ ਬੜੀ, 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 ਆ ਜਾ ਬੜੀ। ਹੌਲੀ ਹੌਲੀ ਚੱਲ, ਬਸ ਚਲਾਈ ਸੀ। ਆ ਜਾ ਬੜੀ, ਆ ਜਾ ਬੜੀ, ਆ ਜਾ ਬੜੀ।
ਆ ਜਾ।
ਇਹ ਭੈਣ ਚੋਦ ਕੀ ਮੈਂ ਇਹ ਕਿਹਾ ਵੀ ਤਾਰ ਆ ਕਿ ਰੱਸੀ ਆ?
ਐ ਰੱਸੀ ਆ।
ਰੱਛੀ ਆ।
ਮੈਂ ਵੀ ਤਾਂ ਇਹੀ ਦੇਖਦਾ, ਮੈਂ ਗਾਉਂ ਦੀ ਕੀ ਕਰ ਲਿਆ।
ਹੋਰ ਫਿਰ ਠੀਕ
ਗਈ।
ਭੈਣ ਚੋਦ।
ਅੱਗ ਲੱਗ ਗਈ ਉਹਨੂੰ ਤਾਰ ਨੂੰ।
ਪਲਾਸਟਿਕ ਦੀ ਡਿਲੀਵਰੀ ਦਾ ਸਿਸਟਮ ਹੈ, ਪਲਾਸਟਿਕ ਦੀ ਡਿਲੀਵਰੀ ਜੋੜ ਨਾਲ ਅੱਗ ਲੱਗ ਗਈ। ਪਾਇਪ ਫੁੱਕ ਦਿੱਤਾ ਗਿਆ।
ਤੇ
ਜੇ ਲੋਹੇ ਤੋਂ ਦੀ ਫੁਕਦੀ ਤਾਂ ਕੀ ਲੋਹੇ ਤੋਂ ਦੀ ਮੈਂ ਫੁਕਦੀ ਤਾਂ ਕੀ ਆ।
ਸੀਮੇ ਨਾਗਵਾਲ ਪਾ ਦੇ ਉਰੇ ਕੁਛ ਨਾ ਕੁਛ ਪਹਿਲਾਂ ਕਰ ਦੇਵੇ।
ਫੋਨ ਕਰ ਦੇ।
ਕੱਲ ਤਾਂ ਸੀਜ਼ਨ ਹੀ ਲਵਾਇਆ ਸੀ ਐਂਟੀ ਦਾ ਫਿਰ।
ਹਾਂ।
ਲੈ ਵੀ ਮੁੰਡੇ, ਇਹਦਾ ਤਾਂ ਚੰਗਾ ਹੀ ਹੋਇਆ ਕੰਮ ਇਹਦਾ, ਭੈਣ ਚੋਦ ਐਡਾ ਪਾਈਪ ਕਿਤੇ ਉਹੀ ਫੁੱਕ ਗਿਆ।
ਕੱਸ ਕੇ ਪਾ ਦੇ ਨਾ ਕੋਲ। ਹੈਲੋ, ਹਾਂ ਜੀ, ਨਿਕਲੇ ਜੀ, ਨਿਕਲੇ ਜੀ। ਹਾਂ, ਨਿਕਲ ਗਈ ਜੀ, ਹਾਂ ਜੀ। ਠੀਕ ਹੈ ਜੀ, ਠੀਕ ਹੈ।
ਹੋਰ ਕਰੇ ਦੀ ਕਿਸੇ
ਕਰਿਆ ਤੀ ਕਿਸੇ ਨੇ ਨਾ ਨਿਕਲੀ ਕਿਤੇ, ਅਗਲਾ ਚੱਲ ਪਊ।
ਕਰਾ ਕੇ ਹੁਣ।
ਮੋਟਰ ਦਾ ਦੋ ਦੋ ਕੁ ਘੰਟੇ ਯਾਰ।
ਮੇਰਾ ਮੋਟਰ ਹੁਣ ਰੱਖਿਆ ਕਰਾਂਗੇ, ਲੇਜ਼ਰ ਕਰਾ ਲਾਂਦੇ ਸਾਨੂੰ।
ਚਲੋ ਹੁਣ ਛੇੜੋ ਨਾ, ਖੜਦੇ ਕਲੰਪ ਲੱਗ ਜਾਣ ਦੋ।
ਇਹ ਤਾਂ ਬਸ ਊਂ ਹੀ ਖੜੀ ਆ, ਲੈ ਦੇਖ ਲੈ ਸੀਮੇ, ਤਾਰ ਚ ਦੀ ਪੈ ਗਈ ਬਸ ਉਹ।
ਉਰੇ ਦੀ ਪੈ ਗਈ ਕੁੰਡੀ ਇੱਥੋਂ ਦੀ।
ਆਹ ਸੂਤਲੀਆਂ ਕਿਵੇਂ ਟੁੱਟੀਆਂ ਨੇ ਪਹਿਲਾਂ।
ਉਹ ਰੱਸੀ 'ਚ ਫਸੀ ਵੀ ਆ ਗਈ।
ਸੂਤਲੀ ਨੇ ਕਿਵੇਂ ਜੋੜ ਖੜਾਈ ਆ, ਦੇਖ ਲੈ, ਕੱਲੀ ਸੂਤਲੀ ਨੇ ਖੜਾ ਲਈ।
ਤੁਸੀਂ ਮੰਨਦੇ ਹੁੰਦੇ ਵੇ ਸੂਤਲੀ ਤਾਂ ਸਾਰੇ ਆ ਜਾਂਦੇ ਆ। ਕੱਲ ਤਾਂ ਦੇਖਿਆ ਵੀ ਟੁੱਟ ਰਹੀਆਂ ਨੇ ਸਾਰੀਆਂ ਸੂਤਲੀਆਂ।
ਉਹ ਭੈਣ ਚੋ ਹੁਣ ਲੱਗੇ ਤੇ ਸਿਰ।
ਲੈਂਪ ਪਾ ਲਾ, ਇਹਦਾ ਟੋਟਾ ਖੋਲਣਾ ਪਊਗਾ ਹਨਾ ਸੀ ਹੈ।
ਕੱਲੀ ਸੂਤ ਸੂਤਲੀ ਨੇ ਖੜਾਤੀ ਕੱਲੀ ਨੇ, ਦੇਖ ਲੈ।
ਅੱਜ ਇਹਦਾ ਇਹਦਾ ਕਰਾ ਕਰਾ ਦੇ ਪਹਿਲਾਂ ਲੇਜ਼ਰ।
ਸਾਰੇ ਦੀ ਕਰੂਗਾ ਜੀ। ਸਮਾਂ ਭੈਣ ਚੋਦ ਦੀ ਪਾਉ।
ਇਹ ਮਿਸਤਰੀ ਨੇ ਮੋਟਰ ਕੱਢਤੀ ਆ, ਜੋੜ ਫੂਕਿਆ ਹੋਇਆ ਦੀ, ਜੋੜ ਨਾਲ ਡਿਲੀਵਰੀ ਫੂਕੀ ਹੈ ਸੀ। ਮੈਂ ਕੁੰਡੀ ਕਰ ਗਈ ਤੇਰੀ ਕੰਮ।